ਨਵੀਂ ਗੱਲ ਮੈਂ ਇਹ ਕਰਨੀ ਚਾਹੁੰਦਾ ਕਿ ਮੇਰੇ ਦੇਸ਼ ਦੀ ਮੈਂ ਇਸ ਕਰਕੇ ਗੱਲ ਸ਼ੁਰੂ ਕੀਤੀ ਕਿਉਂਕਿ ਇਹ ਜਿਹੜੀਆਂ ਚੋਣਾਂ ਆ ਰਹੀਆਂ ਹਨ, ਇਹ ਕੇਂਦਰ ਦੀਆਂ ਹਨ। ਸਾਡੇ ਦੇਸ਼ ਦੀ ਲੋਕ ਸਭਾ ਚੁਣੀ ਜਾਣੀ ਹੈ, ਜਿੱਥੋਂ ਮੇਰੇ ਸੂਬੇ ਦੇ ਵੀ ਕੁਝ ਨੁਮਾਇੰਦੇ ਚੁਣੇ ਜਾਣੇ ਨੇ। ਸਾਰਿਆਂ ਨੂੰ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕਿ ਪਹਿਲੇ ਤਾਂ ਕੇਂਦਰ ਦੀਆਂ ਸਰਕਾਰਾਂ ਹੁਣ ਤੱਕ ਜਿਹੜੀਆਂ ਵੀ ਆਈਆਂ, ਪਹਿਲੇ ਕਾਂਗਰਸ ਨੇ ਰਾਜ ਕੀਤਾ ਪੂਰੇ ਦੇਸ਼ ਤੇ, ਫਿਰ ਗੱਠਜੋੜ ਦੀਆਂ ਸਰਕਾਰਾਂ ਆਈਆਂ, ਹੁਣ ਬੀਜੇਪੀ ਦੀ ਸਰਕਾਰ ਆਈ, ਵਗੈਰਾ ਵਗੈਰਾ। ਤੇ ਇਸੇ ਤਰਜ਼ ਤੇ ਕਹਿ ਲਓ, ਇਸੇ ਤਰ੍ਹਾਂ ਪੰਜਾਬ ਵਿੱਚ 1947 ਤੋਂ ਬਾਅਦ, ਇੰਨੀ ਮੇਰੀ ਉਮਰ ਤਾਂ ਨਹੀਂ ਹੈ ਕਿ ਮੈਨੂੰ ਪਿੱਛੇ ਜਾ ਸਕਾਂ ਮੈਂ, ਪਰ ਮੈਨੂੰ ਇੰਨਾ ਕੁ ਪਤਾ ਹੈ, ਜਦੋਂ ਕਾਂਗਰਸ ਦਾ ਰਾਜ ਸੀ, ਬੇਅੰਤ ਸਿੰਘ ਹੋਣੀ ਆਏ, ਜਾਂ ਉਸ ਤੋਂ ਬਾਅਦ ਬਾਦਲ ਹੋਰਾਂ ਦੇ ਰਾਜ ਆਏ, ਉਸ ਤੋਂ ਬਾਅਦ ਫਿਰ ਕਾਂਗਰਸ ਆਈ, ਅਮਰਿੰਦਰ ਸਿੰਘ ਜੀ ਆਏ, ਫਿਰ ਬਾਦਲ ਦੇ ਰਾਜ ਆਏ, ਅੱਜ ਕੇਜਰੀਵਾਲ ਦਾ ਰਾਜ ਹੈ। ਮੈਂ ਸਾਰੀਆਂ ਹੀ ਪਾਰਟੀਆਂ ਨੂੰ ਸਿਰਫ ਇੱਕ ਗੱਲ ਨਿਮਰਤਾ ਸਹਿਤ ਪੁੱਛਣਾ ਚਾਹੁੰਦਾ, ਇਹ ਲਗਭਗ 80 ਸਾਲ ਤੁਸੀਂ ਸਾਰਿਆਂ ਨੇ ਹੀ ਰਾਜ ਕੀਤਾ, ਤੇ ਸਿਰਫ ਇੱਕ ਗੱਲ ਦਾ ਜਵਾਬ ਦਿਓ ਕਿ ਅਸੀਂ ਦੁਨੀਆ ਦੇ ਖੁਸ਼ਹਾਲ ਦੇਸ਼ਾਂ ਵਿੱਚੋਂ, ਹੈਪੀਐਸਟ ਕੰਟਰੀ, ਖੁਸ਼ਹਾਲ ਦੇਸ਼ਾਂ ਵਿੱਚੋਂ 120ਵੇਂ ਨੰਬਰ ਤੇ ਕਿਉਂ ਖੜ੍ਹੇ ਹਾਂ? ਕੋਈ ਨਹੀਂ ਜਵਾਬ ਦੇਗਾ ਛੇਤੀ ਕਿਤੇ, ਜਾਂ ਤੇ ਕਿਸੇ ਨੂੰ ਪਤਾ ਨਹੀਂ ਹੈ, ਜੇ ਪਤਾ ਹੈ ਤੇ ਉਹ ਦੱਸਣਾ ਨਹੀਂ ਚਾਹੇਗਾ। ਮੈਂ ਕੋਸ਼ਿਸ਼ ਕਰਦਾ ਦੱਸਣ ਦੀ ਕਿ ਇੱਦਾਂ ਕਿੱਦਾਂ ਹੋ ਗਿਆ। ਇੱਦਾਂ ਇਸ ਕਰਕੇ ਹੋ ਗਿਆ, ਕਾਰਨ ਇਹ ਰਿਹਾ ਵੱਡਾ ਕਿ ਜਿਹੜੀਆਂ ਵੀ ਪਾਰਟੀਆਂ ਨੇ ਰਾਜ ਕੀਤਾ, ਜਿਹੜੇ ਵੀ ਰਾਜਨੇਤਾਵਾਂ ਨੇ ਰਾਜ ਕੀਤਾ, ਉਹਨਾਂ ਨੇ ਰਾਜਨੀਤੀ ਦਾ ਬਹੁਤ ਗਲਤ ਮਤਲਬ ਕੱਢਿਆ, ਉਸ ਦੇ ਬਹੁਤ ਗਲਤ ਫਾਇਦੇ ਉਠਾਏ, ਰਾਜ ਕਰਨ ਤੱਕ ਹੀ ਸੀਮਤ ਰਹੇ। ਅਸੂਲ ਮੁਤਾਬਕ ਨੀਤੀ ਇਹ ਬਣਨੀ ਚਾਹੀਦੀ ਸੀ ਕਿ ਅਸੀਂ ਲੋਕਾਂ ਦੇ ਦਿਲਾਂ ਤੇ ਕਿੱਦਾਂ ਰਾਜ ਕਰ ਸਕੀਏ, ਪਰ ਇੱਦਾਂ ਦਾ ਕੁਛ ਵੀ ਨਹੀਂ ਕੀਤਾ। ਸਿਰਫ ਤੇ ਸਿਰਫ ਆਪਣੇ ਰਾਜ ਤੱਕ ਹੀ ਸੀਮਤ ਰੱਖਿਆ ਕਿ ਮੇਰੇ ਕੋਲ ਗੱਦੀ ਕਿਵੇਂ ਆਂਦੀ ਏ, ਮੈਂ ਰਾਜ ਕਿਵੇਂ ਕਰ ਸਕਦਾ, ਬਸ ਇਸ ਚੀਜ਼ ਨੂੰ ਹੀ ਪ੍ਰਮੁੱਖਤਾ ਦਿੱਤੀ ਹੈ। ਤੇ ਦੂਜਾ ਵੱਡਾ ਕਾਰਨ ਜੋ ਮੈਨੂੰ ਸਮਝ ਆਉਂਦਾ ਹੈ ਕਿ ਸਾਰੀਆਂ ਹੀ ਪਾਰਟੀਆਂ A to Z, ਕੇਂਦਰ ਤੋਂ ਲੈ ਕੇ ਸਾਡੇ ਸੂਬੇ ਦੀਆਂ ਵੀ ਪਾਰਟੀਆਂ ਵਿੱਚ ਹੀ, ਉਹਨਾਂ ਨੇ ਕੀ ਕੀਤਾ ਕਿ ਹਰ ਕਮਿਊਨਿਟੀ, ਕਮਿਊਨਿਟੀ ਸਮਝਦੇ ਹੋਵੋਗੇ ਆਪ ਸਾਰੇ, ਹਰ ਫਿਰਕੇ ਨੂੰ, ਚਾਹੇ ਕੋਈ ਵੀ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਹੈ, ਹਿੰਦੂ ਕਮਿਊਨਿਟੀ ਹੈ, ਕ੍ਰਿਸਚਨ ਕਮਿਊਨਿਟੀ ਹੈ, ਮੁਸਲਿਮ ਕਮਿਊਨਿਟੀ ਹੈ, ਜੋ ਜੈਨੀ, ਬੋਧੀ, ਪਾਰਸੀ ਕੋਈ ਵੀ ਹੈ, ਕਿਸੇ ਨੂੰ ਵੀ ਪੂਰੀ ਤਰ੍ਹਾਂ ਇਨਸਾਫ ਨਹੀਂ ਦਿੱਤਾ ਔਰ ਖੁਸ਼ ਨਹੀਂ ਕਰ ਪਾਏ। ਹਰ ਕਿਸੇ ਕੋਲ ਆਪਣੇ ਆਪਣੇ ਕਾਰਨ ਨੇ ਰੁੱਸਣ ਦੇ ਕਹਿ ਸਕਦੇ ਹਾਂ ਜਾਂ ਗਿਲਾ ਕਰਨ ਦੇ ਕਿ ਸਾਨੂੰ ਤਾਂ ਸਰਕਾਰ ਨੇ ਇਹ ਚੀਜ਼ ਦਿੱਤੀ ਨਹੀਂ। ਇਹਦੇ ਨਾਲੋਂ ਚੰਗਾ ਜੇ ਸਰਕਾਰ ਉਹਨਾਂ ਗੱਲਾਂ ਵੱਲ ਧਿਆਨ ਦਿੰਦੀ ਕਿ ਕਿਹੜੀ ਕਮਿਊਨਿਟੀ ਨੂੰ ਕੀ ਦਿੱਕਤ ਹੈ, ਕਿੱਥੇ ਆ ਕੇ ਉਹ ਚੀਕ ਚਿਹਾੜਾ ਪਾ ਰਹੀ ਏ, ਤੇ ਇਹ ਮਸਲੇ ਖੜ੍ਹੇ ਹੀ ਨਾ ਹੁੰਦੇ। ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਮੈਂ ਫੇਰ ਜ਼ਰੂਰ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ ਜੀ।